ਹਾਂਜੀ ਦਰਸ਼ਕੋ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਚਲੋ ਫਿਰ ਇੱਕ ਅੱਜ ਬਹੁਤ ਵਧੀਆ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਕਿਹਦੀ ਹੈ? ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਜਿਵੇਂ ਕਿ ਉਹ ਗੱਲਾਂ ਬੜੀਆਂ ਸੁਣਾਉਂਦੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉਹ ਇੱਕੋ ਸੁਣਾਉਂਦੇ ਹੁੰਦੇ ਵੀ ਸਾਡੇ ਪਿੰਡ ਦਾ ਝੰਡਾ ਅਮਲੀ, ਭਾਈ ਨਾ ਤਾਂ ਅਜੇ ਤੱਕ ਝੰਡਾ ਅਮਲੀ ਮਿਲਿਆ। ਤੇ ਇੱਕੋ ਸੁਣਾਉਂਦੇ ਹੁੰਦੇ ਨੇ ਕਿ ਬਠਿੰਡੇ ਕਨੀ ਇੱਕ ਬਾਬਾ ਮਿਲਿਆ ਸੀ, ਜਿਹਨੇ ਮੇਰੇ ਹੱਥ ਲਾ ਕੇ ਕਿਹਾ ਵੀ ਮੈਂ ਮੁੱਖ ਮੰਤਰੀ ਦੇ ਹੱਥ ਲਾ ਲਾਂ, ਨਾ ਅਜੇ ਤੱਕ ਉਹ ਬਾਬਾ ਮਿਲਿਆ। ਸੋ ਹੁਣ ਦਰਸ਼ਕੋ, ਭਗਵੰਤ ਮਾਨ ਨੇ ਇੱਕ ਨਵਾਂ ਹੀ ਸੱਪ ਕੱਢਤਾ, ਕਹਿੰਦਾ ਵੀ ਸਾਡੇ ਪਿੰਡ ਦਾ ਜੂਪਾ। ਸੋ ਦੇਖੋ, ਅੰਦਾਜ਼ਾ ਤਾਂ ਇਹੀ ਹੈ ਵੀ ਜੂਪਾ ਵੀ ਨਹੀਂ ਮਿਲਣਾ, ਪਰ ਇੱਕ ਬੇਨਤੀ ਜ਼ਰੂਰ ਕਰਾਂਗੇ ਕਿ ਜੇ ਜੋ ਇਹ ਵੀਡੀਓ ਭਗਵੰਤ ਮਾਨ ਸਾਹਿਬ ਦੀ ਬਹੁਤ ਵਧੀਆ ਹੈ, ਸਿੱਖਿਆਦਾਇਕ ਹੈ, ਤੋ ਉਮੀਦ ਹੈ ਚਲੋ ਕੁਦਰਤ ਕਰੇ ਮੁੱਖ ਮੰਤਰੀ ਸਾਹਿਬ ਦੇ ਪਿੰਡ ਦਾ ਜੂਪਾ ਸਾਨੂੰ ਕਿਸੇ ਨਾ ਕਿਸੇ ਨੂੰ ਮਿਲ ਜੇ। ਸੋ ਚਲੋ ਫਿਰ ਆਪਾਂ ਬਿਨਾਂ ਦੇਰ ਕੀਤੇ ਇਸ ਵੀਡੀਓ ਦਾ ਆਨੰਦ ਲੈਂਦੇ ਹਾਂ, ਦੇਖਦੇ ਹਾਂ ਜੂਪੇ ਵਾਲੀ ਵੀਡੀਓ ਭਗਵੰਤ ਮਾਨ ਸਾਹਿਬ ਦੀ ਕਿੱਦਾਂ ਦੀ ਹੈ।
ਹੋ ਜਾਂਦਾ ਰਿਵਾਜ ਖਤਮ। ਕਾਹਦੇ ਵਾਸਤੇ ਪੁਰਾਣੇ ਚੱਲੀ ਜਾਂਦਾ ਉਹੀ, ਹਜੇ ਕੰਬਲ ਦੇਈ ਜਾਂਦੇ। ਕਦੇ ਕੰਬਲ ਲਿਆ ਕਿਸੇ ਨੇ? ਹੁਣ ਮਿਲਣੀ ਤੇ ਕੰਬਲ। ਸਾਡੇ ਨਾ ਆਪਣਾ ਲਾਗੀ ਪਰਿਵਾਰ ਚੋਂ ਹੈ ਜੂਪਾ, ਜੂਪਾ ਉਹਦਾ ਨਾਮ, ਕਿਉਂਕਿ ਆਪਣੇ ਰਿਵਾਜ ਹੈ, ਬਰਾਤ 'ਚ ਜਾਂਦੇ ਹੁੰਦੇ ਸੀ ਉਹ, ਬੱਸ 'ਚ ਬਰਾਤ ਜਾਂਦੀ ਸੀ, ਜੂਪਾ ਬੱਸ 'ਚ ਬੈਠਾ। ਹੁਣ ਬੱਸ 'ਚ ਮੁੰਡੇ ਦਾ ਬਾਪੂ ਬੈਠਾ, ਮੁੰਡੇ ਦਾ ਫੁੱਫੜ, ਮੁੰਡੇ ਦਾ ਮਾਸੜ, ਸਾਰੇ ਬੱਸ 'ਚ ਬੈਠੇ ਆ। ਇਕੱਲਾ ਮੁੰਡੇ ਹੀ ਜਾਂਦਾ ਹੁੰਦਾ ਸੀਗਾ ਕਾਰ 'ਚ ਤਾਂ। ਮੁੰਡੇ ਦਾ ਫੁੱਫੜ ਕਹਿੰਦਾ ਵੀ ਜੇ ਮਿਲਣੀ ਤੇ ਮੈਨੂੰ ਦੋ ਤੋਲਿਆਂ ਦੀ ਛਾਂਪ ਨਾ ਪਾਈ, ਮੈਂ ਆਨੰਦ ਨਹੀਂ ਹੋਣ ਦੇਣੇ। ਮੁੰਡੇ ਦਾ ਮਾਸੜ ਕਹਿੰਦਾ ਜੇ ਮਿਲਣੀ ਤੇ ਕੜਾ ਨਾ ਪਾਇਆ ਮੇਰੇ, ਆਨੰਦ ਮੈਂ ਵੀ ਨਹੀਂ ਹੋਣ ਦੇਣੇ। ਮੁੰਡੇ ਦਾ ਬਾਪੂ ਕਹਿੰਦਾ ਜੇ ਮਿਲਣੀ ਤੇ ਬੁਲਟ ਮੋਟਰਸਾਈਕਲ ਦੀਆਂ ਕੁੰਜੀਆਂ ਨਾ ਧਰੀਆਂ ਉਹਨਾਂ ਨੇ ਕੰਬਲ ਤੇ, ਆਨੰਦ ਮੈਂ ਵੀ ਨਹੀਂ ਹੋਣ ਦੇਣੇ। ਉਹ ਜੂਪਾ ਵਿਚਾਰਾ ਤਜਰਬੇਕਾਰ ਸੀ, ਪੌਣਾ ਪਿੰਡ ਦਾ ਵਿਆਹਿਆ ਸੀ ਉਹਨੇ। ਉਹ ਬੱਸ ਦੇ ਡਰਾਈਵਰ ਨੂੰ ਜਾ ਕੇ ਕਹਿੰਦਾ, ਬਾਈ ਬੱਸ ਰੋਕ ਲਾ ਤੇ ਮੈਨੂੰ ਲਾਹ ਦੇ। ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਬਸ ਤੂੰ ਲਾਹ ਦੇ ਮੈਨੂੰ। ਉਹਨੇ ਬੱਸ ਰੋਕ ਲਈ। ਕਹਿੰਦਾ ਲਾ ਲਾਹੁਣਾ ਕਿਉਂ, ਦੱਸ ਤਾਂ ਦੇ, ਉਤਰਨਾ ਕਿਉਂ ਹੈ? ਕਹਿੰਦਾ ਜਿਹੜੇ ਹਿਸਾਬ ਤੇ ਬੱਸ 'ਚ ਗੱਲਾਂ ਚੱਲੀ ਜਾਂਦੀਆਂ ਨਾ, ਬਰਾਤ ਸੁੱਕੀ ਨਹੀਂ ਮੁੜਦੀ ਇਹ, ਮੈਨੂੰ ਤਾਂ ਇੱਥੇ ਹੀ ਲਾਹ ਦੇ, ਬਰਾਤ ਸੁੱਕੀ ਨਹੀਂ ਮੁੜਦੀ ਜਿਹੜੇ ਹਿਸਾਬ ਤੇ ਗੱਲਾਂ ਚੱਲ ਰਹੀਆਂ ਨੇ। ਉਤਰ ਗਿਆ, ਸੱਚੀ ਮੁੱਚੀ ਉਤਰ ਗਿਆ। ਉਹ ਖੇਤਾਂ ਵਿੱਚ ਦੀ ਬਾਰਾਂ ਕੁ ਵਜੇ ਪਹੁੰਚਿਆ ਤੁਰ ਕੇ ਪਿੰਡ, ਬਰਾਤ ਸਾਢੇ ਕੁ ਬਾਰਾਂ ਆ ਗਈ ਉਧਰੋਂ।
ਤੇ ਜਿਹੜਾ ਉਤਰੇ ਕਿਸੇ ਦੀ ਬਾਂਹ ਐ, ਕਿਸੇ ਦੀ ਐ, ਉਹ ਲੋਕ ਕਹਿੰਦੇ ਕੀ ਹੋ ਗਿਆ? ਜੂਪਾ ਕਹਿੰਦਾ ਬਾਈ ਕੰਬਲ ਵਾਲੇ ਭਾਰੀ ਤੀ ਮਿਲਣੀ ਵਾਲੇ, ਬਾਹਾਂ ਹੀ ਤੋੜਤੀਆਂ ਸਾਰਿਆਂ ਦੀਆਂ। ਬਸ ਉਹ ਹਾਲ ਦਾ ਉਦੋਂ ਉੱਥੇ ਹੀ ਫਰੀ ਪੁਰਾਣੇ ਰਿਵਾਜਾਂ 'ਚ ਹੀ। ਜੂਪੇ ਹੋਰਾਂ ਤੋਂ ਲੈ ਲਈਏ ਆਪਾਂ ਸਿੱਖਿਆ ਵੀ ਇਹ ਚੀਜ਼ਾਂ ਛੱਡ ਦਈਏ, ਨਹੀਂ ਬਰਾਤਾਂ ਸੁੱਕੀਆਂ ਨਹੀਂ ਮੁੜਦੀਆਂ ਫਿਰ।